ਦੇ ਵਿੱਚ ਵੱਡਾ ਉਲਟਫੇਰ ਹੋਇਆ ਹੈ, ਜਿੱਥੇ ਭਾਜਪਾ ਦੇ ਵੱਲੋਂ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਬੀਜੇਪੀ ਦੀ ਹਰਪ੍ਰੀਤ ਕੌਰ ਬਬਲਾ ਹੈ ਜਿਹੜੇ ਉਹ ਚੰਡੀਗੜ੍ਹ ਦੇ ਨਵੇਂ ਮੇਅਰ ਬਣੇ ਨੇ, ਜਦਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦਿਆਂ ਦੇ ਉੱਤੇ ਕਾਂਗਰਸ ਪਾਰਟੀ ਕਾਬਜ਼ ਹੋਈ ਹੈ। ਇਸ ਤੋਂ ਬਾਅਦ ਇੱਕ ਨਵਾਂ ਸਿਆਸੀ ਘਮਸਾਨ ਆ ਜਿਹੜਾ ਉਹ ਛਿੜਦਾ ਦਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਉੱਤੇ ਧੋਖਾਧੜੀ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਕਾਂਗਰਸ ਪਾਰਟੀ ਦੇ ਕੌਂਸਲਰਾਂ ਦੇ ਉੱਤੇ ਕ੍ਰਾਸ VOTING ਕਰਨ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਜ਼ਿਕਰਯੋਗ ਹੈ ਕਿ ਕਾਂਗਰਸ ਪਾਰਟੀ ਦੇ ਜਸਵੀਰ ਸਿੰਘ ਬੰਟੀ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਚੁਣੇ ਗਏ ਨੇ ਅਤੇ ਡਿਪਟੀ ਮੇਅਰ ਦਾ ਅਹੁਦਾ ਕਾਂਗਰਸ ਦੀ ਤਰੁਣਾ ਮਹਿਤਾ ਦੇ ਕੋਲ ਹੈ। ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਹੈ ਅਤੇ ਨੀਲ ਗਰਗ ਨੇ ਕਾਂਗਰਸ ਪਾਰਟੀ ਉੱਤੇ ਬੀਜੇਪੀ ਨਾਲ ਰਲੇ ਹੋਣ ਦੇ ਇਲਜ਼ਾਮ ਲਗਾਏ ਨੇ। ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਦੇ ਵੱਲੋਂ ਬਬਲਾ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਮੇਅਰ ਚੋਣ ਨਤੀਜਿਆਂ ਦੇ ਵਿੱਚ ਵੱਡਾ ਉਲਟਫੇਰ ਆ ਜਿਹੜਾ ਹੋਇਆ ਏ, ਜਿੱਥੇ ਬੀਜੇਪੀ ਦਾ ਮੇਅਰ ਆ ਜਿਹੜਾ ਉਹ ਬਣ ਜਾਂਦਾ ਏ, ਹਰਪ੍ਰੀਤ ਕੌਰ ਬਬਲਾ ਮੇਅਰ ਚੁਣੇ ਜਾਂਦੇ ਨੇ, ਜਿਸ ਦੇ ਵਿੱਚ ਕਾਂਗਰਸ ਅਤੇ ਆਪ ਦੇ ਗੱਠਜੋੜ ਦੇ ਉਮੀਦਵਾਰ ਨੂੰ ਸਤਾਰਾਂ ਵੋਟਾਂ ਹੀ ਮਿਲਦੀਆਂ ਨੇ, ਜਦਕਿ ਬੀਜੇਪੀ ਦੀ ਹਰਪ੍ਰੀਤ ਕੌਰ ਬਬਲਾ ਨੂੰ ਉੱਨੀ ਵੋਟਾਂ ਮਿਲਦੀਆਂ ਨੇ, ਜਦਕਿ ਆਮ ਆਦਮੀ ਪਾਰਟੀ ਕੋਲ ਤੇਰਾਂ, ਬੀਜੇਪੀ ਕੋਲ ਸੋਲਾਂ, ਕਾਂਗਰਸ ਪਾਰਟੀ ਕੋਲ ਛੇ, ਅਕਾਲੀ ਦਲ ਕੋਲ ਇੱਕ ਅਤੇ ਇੱਕ ਵੋਟ ਆ ਜਿਹੜੀ ਉਹ ਮੈਂਬਰ ਪਾਰਲੀਮੈਂਟ ਦੀ ਵੀ ਸੀ। ਤਾਂ ਇਸ ਤਹਿਤ ਵੱਧ ਵੋਟਾਂ ਨੇ ਜਿਹੜੀਆਂ ਉਹ ਇੰਡੀਆ ਅਲਾਇੰਸ ਦੀਆਂ ਬਣਦੀਆਂ ਸੀ, ਲੇਕਿਨ ਅਜਿਹਾ ਨਹੀਂ ਹੁੰਦਾ ਅਤੇ ਇੱਥੇ ਕਾਂਗਰਸ ਪਾਰਟੀ ਆ ਜਿਹੜੀ ਉਸ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਕਾਂਗਰਸ ਪਾਰਟੀ ਦੇ ਕੌਂਸਲਰਾਂ ਦੇ ਵੱਲੋਂ ਕ੍ਰਾਸ VOTING ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੀਲ ਗਰਗ ਦੇ ਵੱਲੋਂ ਕਾਂਗਰਸ ਪਾਰਟੀ ਤੇ ਨਿਸ਼ਾਨੇ ਸਾਧੇ ਗਏ ਨੇ, ਕਾਂਗਰਸ ਦੇ ਕੌਂਸਲਰਾਂ ਉੱਤੇ ਕ੍ਰਾਸ VOTING ਕਰਨ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਾਂਗਰਸ ਨੇ ਨਾ ਕੇਵਲ ਧੋਖਾ ਦਿੱਤਾ ਬਲਕਿ ਚੰਡੀਗੜ੍ਹ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਅਤੇ ਗੁਪਤ ਮਤਦਾਨ ਵਿੱਚ ਬੀਜੇਪੀ ਦਾ ਮੇਅਰ ਕਾਂਗਰਸ ਦੀ ਮਿਹਰਬਾਨੀ ਨਾਲ ਬਣਿਆ ਹੈ। ਇਹ ਵੱਡਾ ਇਲਜ਼ਾਮ ਆ ਜਿਹੜਾ ਉਹ ਨੀਲ ਗਰਗ ਨੇ ਲਗਾਇਆ ਹੈ। ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਜੇ ਤੁਸੀਂ ਵੋਟ ਕਾਂਗਰਸ ਨੂੰ ਦਿੰਦੇ ਹੋ ਤਾਂ ਉਹ ਸਿੱਧੀ ਬੀਜੇਪੀ ਨੂੰ ਜਾਂਦੀ ਹੈ ਅਤੇ ਇਸ ਲਈ ਇਹ ਚੰਡੀਗੜ੍ਹ ਦੇ ਵਿੱਚ ਵੀ ਮਿਲੇ ਹੋਏ ਨੇ ਤੇ ਦਿੱਲੀ ਵਿੱਚ ਵੀ ਮਿਲਣਗੇ। ਇਹ ਇਲਜ਼ਾਮ ਵੀ ਨੀਲ ਗਰਗ ਨੇ ਲਾਏ ਨੇ ਅਤੇ ਇਹ ਵੀ ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਨੂੰ ਵੋਟ ਦੇ ਕੇ ਬੇਅਰਥ ਨਾ ਕਰੋ। ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਜਿੱਤ ਦਾ ਜਸ਼ਨ ਦਿੱਲੀ ਵਿੱਚ ਵੀ ਮਨਾਇਆ ਜਾ ਰਿਹਾ ਹੈ ਅਤੇ ਬੀਜੇਪੀ ਵੱਲੋਂ ਦਿੱਲੀ ਚੋਣਾਂ ਵਿੱਚ ਉਲਟਫੇਰ ਕਰਨ ਦਾ, ਜਿੱਤ ਹਾਸਲ ਕਰਨ ਦਾ ਦਾਅਵਾ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਉਹਨਾਂ ਨੇ ਵੀ ਬੀਜੇਪੀ ਨੂੰ ਇਸ ਗੱਲ ਦੇ ਉੱਤੇ ਵਧਾਈ ਦਿੱਤੀ ਹੈ। ਤਾਂ ਨੀਲ ਗਰਗ ਦੇ ਵੱਲੋਂ ਤਿੱਖੇ ਨਿਸ਼ਾਨੇ ਨੇ ਜਿਹੜੇ ਉਹ ਕਾਂਗਰਸ ਪਾਰਟੀ ਤੇ ਸਾਧੇ ਗਏ ਨੇ। ਇਸ ਦੇ ਨਾਲ ਹੀ ਹੁਣ ਇਹਨਾਂ ਦਾ ਜਿਹੜਾ ਗੱਠਜੋੜ ਇੰਡੀਆ ਅਲਾਇੰਸ ਤਹਿਤ ਚੰਡੀਗੜ੍ਹ ਦੇ ਵਿੱਚ ਸੀ ਉਹ ਵੀ ਹੁਣ ਟੁੱਟਦਾ ਦਿਖਾਈ ਦੇ ਰਿਹਾ ਹੈ। ਤਾਂ ਕੀ ਕੁਝ ਕਹਿਣਾ ਹੈ ਨੀਲ ਗਰਗ ਦਾ ਅਤੇ ਕਿਸ ਤਰ੍ਹਾਂ ਦੀਆਂ ਵਧਾਈਆਂ ਰਵਨੀਤ ਸਿੰਘ ਬਿੱਟੂ ਨੇ ਦਿੱਤੀਆਂ, ਆਓ ਦੇਖਦੇ ਹਾਂ।
ਦੇਖੋ, ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਨਾ ਗੁਪਤ ਵੋਟਾਂ ਦੁਆਰਾ, ਇਹ ਬੜਾ ਸਪਸ਼ਟ ਕਰਦਾ ਆ ਕਿ ਇਹ ਕਾਂਗਰਸ ਦੀ ਮਿਹਰਬਾਨੀ ਦੇ ਨਾਲ ਹੋਇਆ। ਕ੍ਰਾਸ VOTING ਹੋਈ, ਕਾਂਗਰਸ ਦੇ ਕੌਂਸਲਰ ਨੇ ਕ੍ਰਾਸ ਕ੍ਰਾਸ VOTING ਕੀਤੀ। ਇਸ ਤੋਂ ਇੱਕ ਚੀਜ਼ ਬੜੀ ਸਪਸ਼ਟ ਆ ਕਿ ਕਾਂਗਰਸ ਨੇ ਨਾ ਕੇਵਲ ਧੋਖਾ ਦਿੱਤਾ ਆ, ਬਲਕਿ ਚੰਡੀਗੜ੍ਹ ਦੇ ਉਹ ਵੋਟਰ ਜਿਨ੍ਹਾਂ ਨੇ ਕੁਝ ਸੋਚ ਕੇ ਕਾਂਗਰਸ ਨੂੰ ਵੋਟ ਪਾਈ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸੱਟ ਮਾਰੀ ਹੈ। ਇੱਕ ਚੀਜ਼ ਤੇ ਬੜੀ ਸਪਸ਼ਟ ਹੋ ਗਈ ਹੈ ਕਿ ਕਾਂਗਰਸ ਅਤੇ ਬੀਜੇਪੀ ਇੱਕੋ ਸਿੱਕੇ ਦੇ ਦੋ ਪਹਿਲੂ ਹੈਗੇ ਆ। ਤੁਸੀਂ ਵੋਟ ਭਾਵੇਂ ਕਾਂਗਰਸ ਨੂੰ ਪਾਓ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਅਲਟੀਮੇਟਲੀ ਉਸਨੇ ਬੀਜੇਪੀ ਦੇ ਵਿੱਚ ਹੱਕ ਵਿੱਚ ਭੁਗਤਣਾ ਹੈਗਾ। ਇਹੀ ਚੀਜ਼ ਇਹ ਹੁਣ ਦਿੱਲੀ ਦੇ ਵਿੱਚ ਵੀ ਕਰਨਗੇ, ਕਿਉਂਕਿ ਦਿੱਲੀ 'ਚ ਵੀ ਪੰਜ ਫਰਵਰੀ ਨੂੰ ਵੋਟਾਂ ਪੈਣੀਆਂ ਨੇ। ਸੋ ਜਿਹੜੇ ਦਿੱਲੀ ਦੇ ਲੋਕਾਂ ਨੂੰ ਵੀ ਅਸੀਂ ਸੁਚੇਤ ਕਰਨਾ ਚਾਹੁੰਦੇ ਹੈਗੇ ਆ ਕਿ ਕਾਂਗਰਸ ਨੂੰ ਵੋਟ ਪਾ ਕੇ ਜਿਹੜਾ ਆਪਣੀ ਵੋਟ ਦੀ ਵੇਸਟੇਜ ਨਾ ਕਰੋ। ਇਹਨਾਂ ਨੂੰ ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਹੈ। ਇਹ ਬੀਜੇਪੀ ਦੇ ਨਾਲ ਮਿਲ ਚੁੱਕੇ ਹੈ ਔਰ ਇਹ ਰਲੀ ਮਿਲੀ ਜਿਹੜੀ ਆ ਉਹ ਗੇਮ ਖੇਡਦੇ ਹੈਗੇ ਆ, ਜਿਸ ਦੇ ਨਾਲ ਜਿਹੜਾ ਹੈਗਾ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜੇ ਉਹ ਸੋਚ ਕੇ ਇਹਨਾਂ ਨੂੰ ਵੋਟ ਪਾਈ ਸੀ, ਉਸ ਦੇ ਨਾਲ ਇਹ ਲੋਕ ਧੋਖਾ ਕਰਦੇ।
ਦੇਖੋ, ਬਹੁਤ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ ਤੀਹ ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ ਬੀਜੇਪੀ ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ ਚੰਡੀਗੜ੍ਹ, ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ। ਤੇ ਜੋ ਨਰਿੰਦਰ ਮੋਦੀ ਜੀ, ਜੋ ਉਹਨਾਂ ਦੀ ਸੋਚ ਆ ਡਿਵੈਲਪਮੈਂਟ ਦੀ, ਉਹਦੇ ਉੱਤੇ ਅੱਜ ਜਿਹੜੀ ਚੰਡੀਗੜ੍ਹ ਨੇ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦਿਆਂ ਚ ਆਉਂਦਾ, ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ। ਤੇ ਅੱਜ ਬੀਜੇਪੀ ਦੀ ਜਿੱਤ ਆ ਜਿਹੜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਐਡੀ ਵੱਡੀ ਜਿੱਤ ਆ ਸਾਡੇ ਉੱਥੇ ਦੇ ਪ੍ਰਧਾਨ ਸਾਡੇ ਬੀਜੇਪੀ ਦੇ, ਉਹਨਾਂ ਦੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੇ ਉਹਨਾਂ ਨੂੰ ਤੇ ਸਾਰੇ ਹੀ ਕਾਉਂਸਲਰਾਂ ਨੂੰ ਤੇ ਬੀਜੇਪੀ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਆ ਜਿਹੜੀ ਦਿੱਤੀ।